ਪਾਸਟਰ ਬਾਜਿੰਦਰ ਸਿੰਘ ਫੁੱਟ-ਫੁੱਟ ਕੇ ਰੋਇਆ। ਪਾਸਟਰ ਬਾਜਿੰਦਰ ਸਿੰਘ ਦੀ ਜ਼ਿੰਦਗੀ ਇੱਕ ਹਨੇਰੇ ਵਾਂਗ ਜਾਪੀ। ਆਖਰ ਕਿਵੇਂ ਫਸਿਆ ਪਾਸਟਰ ਬਾਜਿੰਦਰ ਸਿੰਘ, ਕੀ ਹੈ ਪੂਰੀ ਕਹਾਣੀ, ਇਸ ਐਪੀਸੋਡ ਦੇ ਵਿੱਚ ਦੱਸਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਕੁਦਰਤ ਦਾ ਕਾਨੂੰਨ ਹੈ ਕਿ ਇਨਸਾਨ ਜੋ ਕਰੇਗਾ ਉਹੀ ਵੱਢੇਗਾ। ਚੰਗੇ ਕੰਮ ਕਰੇਗਾ, ਚੰਗੇ ਕਰਮ ਕਰੇਗਾ, ਕਿਸੇ ਦੂਜਿਆਂ ਲਈ ਚੰਗਾ ਸੋਚੇਗਾ ਤਾਂ ਹਮੇਸ਼ਾ ਉਹ ਅਕਾਲ ਪੁਰਖ ਉਸ ਦੀ ਮਦਦ ਕਰਦਾ ਹੈ। ਜਦੋਂ ਆਪਾਂ ਦਿਲ 'ਚ ਕਿਸੇ ਕਿਸਮ ਦਾ ਕੋਈ ਪਾਪ ਰੱਖ ਕੇ ਕੰਮ ਕਰਾਂਗੇ ਤਾਂ ਮਾਲਕ ਕਦੇ ਵੀ ਸਾਡਾ ਸਾਥ ਨਹੀਂ ਦਿੰਦਾ ਹੈ। ਪਾਸਟਰ ਬਾਜਿੰਦਰ ਸਿੰਘ ਇੱਕ ਮਤਲਬ ਕਹਿ ਸਕਦੇ ਆ ਕਿ ਲੋਕਾਂ ਦੇ ਵਿੱਚ ਇਹ ਭਰਮ ਸੀਗਾ ਕਿ ਪਾਸਟਰ ਬਾਜਿੰਦਰ ਸਿੰਘ ਦੀ ਉਸ ਮਾਲਕ ਦੇ ਨਾਲ ਜੋ ਸੁਣਨੇ ਦੇ ਵਿੱਚ ਆਉਂਦਾ ਹੈ ਕਿ ਸਿੱਧੀ ਗੱਲਬਾਤ ਹੈ। ਉਹ ਕਿਸੇ ਨੂੰ ਆਸ਼ੀਰਵਾਦ ਦਿੰਦਾ ਸੀ, ਕਿਸੇ ਨੂੰ ਹੱਥ ਲਾਉਂਦਾ ਸੀ, ਉਸ ਦੇ ਵੀ ਪੈਸੇ ਜਿਹੜੇ ਆ ਉਹ ਲੈਂਦਾ ਸੀ। ਕਿਸੇ ਦੇ ਉੱਪਰ ਮਤਲਬ ਕੋਈ ਵੀਲ ਚੇਅਰ ਤੇ ਆ ਰਿਹਾ ਹੈ ਤੇ ਆਪਣੇ ਜਾਦੂ ਦੇ ਨਾਲ, ਆਪਣੀ ਸ਼ਕਤੀ ਦੇ ਨਾਲ ਉਸ ਨੂੰ ਵੀਲ ਚੇਅਰ ਤੋਂ ਉਠਾ ਕੇ ਦੌੜਾਉਣਾ ਸ਼ੁਰੂ ਕਰ ਦਿੰਦਾ ਸੀ। ਔਰ ਬਹੁਤ ਸਾਰੀਆਂ ਮਤਲਬ ਅਜਿਹੀਆਂ ਗੱਲਾਂ ਬਾਤਾਂ ਆਪਾਂ ਅਕਸਰ ਸੁਣਦੇ ਸੀ ਕਿ ਪਾਸਟਰ ਬਾਜਿੰਦਰ ਸਿੰਘ ਜਿਹੜਾ ਹੈਗਾ ਇਹ ਮਤਲਬ ਇਸ ਤਰ੍ਹਾਂ ਦੇ ਕਾਰਨਾਮੇ ਕਰਦਾ ਹੈ। ਲੇਕਿਨ ਦੋਸਤੋ, ਜ਼ਿੰਦਗੀ ਦੇ ਵਿੱਚ ਚੱਕਿਆ ਇੱਕ ਕਦਮ ਗਲਤ ਉਹ ਲੰਕਾ ਤੱਕ ਨੂੰ ਫੂਕ ਕੇ ਰੱਖ ਦਿੰਦਾ ਹੈ। ਇਤਿਹਾਸ ਗਵਾਹ ਹੈ, ਇਤਿਹਾਸ ਗਵਾਹ ਹੈ। ਔਰ ਕੀ ਆਪਾਂ ਉਹਨਾਂ ਦੇ ਇਤਿਹਾਸ ਤੋਂ ਕੋਈ ਸਿੱਖ ਲਈ ਹੈ ਜਾਂ ਨਹੀਂ ਲਈ? ਜੇਕਰ ਤੁਹਾਡੇ ਤੇ ਕੋਈ ਵਿਸ਼ਵਾਸ ਕਰਦਾ ਹੈ, ਫੇਥ ਕਰਦਾ ਹੈ, ਤੇ ਕਮ ਸੇ ਕਮ ਉਸ ਦੇ ਵਿਸ਼ਵਾਸ ਨੂੰ ਤੋੜਨ ਦਾ ਵੀ ਅਧਿਕਾਰ ਨਹੀਂ ਹੈ ਤੁਹਾਡੇ ਕੋਲ। ਉਹਦੀ ਆਸਥਾ ਦੇਖੋ, ਕਿੰਨੇ ਲੋਕਾਂ ਦੀ ਆਸਥਾ ਜਿਹੜੀ ਹੈ ਉਹਨਾਂ ਨੂੰ ਸੱਟ ਵੱਜੀ ਹੈ। ਔਰ ਇਹ ਮਾਮਲਾ ਜਿਹੜਾ ਰੇਪ ਦਾ ਮਾਮਲਾ ਸੀਗਾ, ਇਹੀ ਦੱਸ ਰਹੇ ਆ ਕਿ 2018 ਦੇ ਵਿੱਚ ਮਤਲਬ ਇਹ ਪੂਰਾ ਜਿਹੜਾ ਮਾਮਲਾ ਸੀ 2018 ਦਾ ਸੀਗਾ। 2018 ਦੇ ਵਿੱਚ ਇਹ ਸਾਰਾ ਹੀ ਮਾਮਲਾ ਜਿਹੜਾ ਹੈ ਇਹ ਹੋਇਆ ਹੈ। ਔਰ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਮਤਲਬ ਅੱਜ ਕੁਝ ਹੋਰ, ਕੱਲ ਕੁਝ ਹੋਰ, ਔਰ ਆਉਂਦਿਆਂ ਆਉਂਦਿਆਂ ਅੱਜ ਉਹਦਾ ਫੈਸਲਾ ਜਿਹੜਾ ਹੈ ਉਹ ਆ ਚੁੱਕਾ ਹੈ। ਸਜ਼ਾ ਕਿਸ ਤਰ੍ਹਾਂ ਦੀ ਹੋਵੇਗੀ ਇਹ 1 ਅਪ੍ਰੈਲ ਨੂੰ ਮਾਨਯੋਗ ਕੋਰਟ ਜਿਹੜਾ ਹੈ ਉਹ ਡਿਸਾਈਡ ਕਰੇਗਾ ਕਿੰਨੀ ਸਜ਼ਾ ਕੀ ਦੇਣੀ ਕੀ ਨਹੀਂ। ਦੋਸ਼ੀ ਕਰਾਰ ਜਿਹੜਾ ਹੈ ਉਹ ਦਿੱਤਾ ਜਾ ਚੁੱਕਾ ਹੈ। ਲੇਕਿਨ ਦੇਖੋ, ਇਨਸਾਨ ਦੂਸਰੇ ਵਾਸਤੇ ਜੇ ਟੋਆ ਕੱਢਦਾ ਹੈ ਤਾਂ ਪਹਿਲਾਂ ਉਸ ਦੇ ਵਿੱਚ ਆਪ ਗਿਰਦਾ ਹੈ। ਪਹਿਲਾਂ ਵੀ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਸੋਸ਼ਲ ਮੀਡੀਆ ਤੇ ਇੱਕ ਔਰਤ ਦੇ ਥੱਪੜ ਮਾਰਨ ਦਾ ਵੀਡੀਓ ਜਿਹੜਾ ਹੈ ਉਹ ਖੂਬ ਵਾਇਰਲ ਹੋ ਰਿਹਾ। ਪਾਸਟਰ ਬਾਜਿੰਦਰ ਸਿੰਘ ਵੱਲੋਂ ਜਿਹੜਾ ਔਰਤ ਦੇ ਇੱਕ ਥੱਪੜ ਮਾਰਦੇ ਦੀ ਵੀਡੀਓ ਜਿਹੜੀ, ਹਾਲਾਂਕਿ ਉਸ ਵੀਡੀਓ ਨੂੰ ਲੈ ਕੇ ਕਹਿ ਰਹੇ ਆ ਜੀ ਇਹ ਤਾਂ ਕਿਸੇ ਤਰ੍ਹਾਂ ਬਣਾਈ ਹੋਈ ਹੈ। ਉਹ ਹਾਲਾਂਕਿ ਉਹਦੇ ਬਾਰੇ ਇਹ ਕਹਿ ਰਹੇ ਆ, ਜਦੋਂ ਗੱਲਬਾਤ ਹੋਈ ਤਾਂ ਇਹ AI ਦੇ ਨਾਲ ਬਣਾਈ ਹੋਈ ਆ, ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਸ ਦੇ ਇਫੈਕਟ ਲਾ ਲਾ ਕੇ ਬਣਾਈ ਹੈ, ਅਦਰਵਾਈਜ਼ ਰਿਐਲਿਟੀ ਇਹਦੇ ਨਾਮ ਦੀ ਵਿੱਚ ਨਹੀਂ ਹੈ। ਲੇਕਿਨ ਉਹ ਚਪੇੜ ਮਾਰਨ ਦਾ ਵੀਡੀਓ, ਔਰਤ ਦੀ ਬੈਕ ਨਜ਼ਰ ਆ ਰਹੀ ਹੈ, ਇਹਦਾ ਫੇਸ ਨਜ਼ਰ ਆ ਰਿਹਾ, ਉਸ ਤੋਂ ਪਹਿਲਾਂ ਮੋਬਾਈਲ ਮਾਰ ਰਿਹਾ ਹੈ, ਇਹ ਸਾਰਾ ਹੀ ਇੱਕ ਕੀ ਹੈ? ਦੇਖੋ, ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਕਿਉਂਕਿ ਸਾਰੇ ਧਰਮ ਜਿਹੜੇ ਉਹ ਜੋੜਨਾ ਸਿਖਾਉਂਦੇ ਆ, ਤੋੜਨਾ ਨਹੀਂ ਸਿਖਾਉਂਦੇ। ਸੋ ਇਸ ਕਰਕੇ ਮੈਂ ਤਾਂ ਇੱਕੋ ਹੀ ਬੇਨਤੀ ਕਰਾਂਗਾ ਕਿ ਅਜਿਹੇ ਪਖੰਡੀ ਲੋਕਾਂ ਨੇ ਉਹਨਾਂ ਲੱਖਾਂ ਲੋਕਾਂ ਦੀ ਜਿਹੜੇ ਇਹਨਾਂ ਨਾਲ ਜੁੜੇ ਹੋਏ ਸੀ, ਉਹਨਾਂ ਦੀ ਆਸਥਾ ਨੂੰ ਇੱਕ ਬਹੁਤ ਵੱਡੀ ਸੱਟ ਮਾਰੀ ਹੈ। ਹੁਣ ਕਈ ਦੱਸ ਰਹੇ ਆ ਕਿ ਜਦੋਂ ਇਹ ਕੇਸ ਚੱਲ ਰਿਹਾ, ਇਨ ਬਿਟਵੀਨ ਸਾਨੂੰ ਕਾਫੀ ਧਮਕੀਆਂ ਆਉਂਦੀਆਂ ਸੀ ਸਾਡੇ ਤੇ ਪਰਚੇ ਕਰਨ ਦੀਆਂ, ਮਤਲਬ ਕਈ ਤਰ੍ਹਾਂ ਦੀਆਂ ਧਮਕੀਆਂ ਦੇ ਵਿੱਚੋਂ ਉਹ ਲੋਕ ਗੁਜ਼ਰੇ ਨੇ ਔਰ ਅੱਜ ਮਾਨਯੋਗ ਕੋਰਟ ਦੇ ਵੱਲੋਂ ਉਹਨਾਂ ਦੇ ਇਸ ਸਬਰ ਦਾ ਉਹਨਾਂ ਨੂੰ ਫਲ ਦਿੱਤਾ ਹੈ, ਪਾਸਟਰ ਬਾਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਦੇ ਕੇ। ਦੋਸਤੋ, ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਔਰਤ ਦਾ ਕਿੰਨਾ ਸਤਿਕਾਰ ਲਿਖਿਆ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਔਰ ਇਹ ਸ਼ਖਸ ਉਸਦੇ ਮੂੰਹ ਤੇ ਚਪੇੜਾਂ ਮਾਰ ਰਿਹਾ ਹੈ। ਦੱਸੋ, ਦੱਸੋ, ਇਸ ਸ਼ਖਸ ਨੂੰ ਕਿਸ ਤਰ੍ਹਾਂ ਦੀ ਸਜ਼ਾ ਦੀ ਆਪਾਂ ਉਡੀਕ ਕਰ ਰਹੇ ਹਾਂ? ਕੋਲ ਬਾਕੀ ਬੱਚੇ ਬੈਠੇ ਹੈ, ਹੋਰ ਵੀ ਬੈਠੇ ਹੋਏ ਹੈ, ਔਰ ਜਿਸ ਲੜਕੀ, ਮਾਫ ਕਰਨਾ, 2018 ਤੋਂ ਜਿਹੜਾ ਚੱਲ ਰਿਹਾ ਹੈ, ਉਸ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ, ਉਸ ਦੀ ਜਿੱਤ ਹੋਈ ਹੈ। ਜਦੋਂ ਜਦੋਂ ਆਪਾਂ, ਮੈਂ ਬਾਰ-ਬਾਰ ਕਹਿੰਦਾ, ਜਦੋਂ ਜਦੋਂ ਆਪਾਂ ਕਿਸੇ ਦੂਸਰੇ ਬਾਰੇ ਗਲਤ ਸੋਚਾਂਗੇ, ਉਸ ਦੀ ਸਜ਼ਾ ਇਹ ਨਹੀਂ ਕਿ ਮਰਨ ਤੋਂ ਬਾਅਦ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਮਿਲੇਗੀ, ਸਾਹਮਣੇ ਮਿਲੇਗੀ। ਔਰ ਜਿਨ੍ਹਾਂ ਦੇ ਨਾਲ ਲੱਖਾਂ ਲੋਕ ਸੰਗਤ ਦੇ ਰੂਪ ਵਿੱਚ ਜੁੜੇ ਨੇ, ਜਦੋਂ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਆਉਂਦੀਆਂ ਨੇ ਲੋਕਾਂ ਦੇ ਸਾਹਮਣੇ, ਮਾਨਯੋਗ ਕੋਰਟ ਦੇ ਵੱਲੋਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ, ਤੇ ਸ਼ਰਮ ਆਉਂਦੀ ਹੈ ਕਿ ਇਹ ਲੋਕ ਅੱਜ ਵੀ ਕਿਸ ਮੂੰਹ ਦੇ ਨਾਲ ਲੋਕਾਂ 'ਚ ਵਿਚਰ ਰਹੇ ਨੇ। ਲੇਕਿਨ ਉਹ ਵਿਚਰ ਰਹੇ ਨੇ, ਉਹ ਵਿਚਰੀ ਜਾਂਦੇ ਨੇ। ਸੋ ਇਸ ਕਰਕੇ ਪਾਸਟਰ ਬਾਜਿੰਦਰ ਸਿੰਘ ਨੂੰ 1 ਅਪ੍ਰੈਲ ਨੂੰ ਕੀ ਸਜ਼ਾ ਹੋਵੇਗੀ, ਕਿਸ ਤਰ੍ਹਾਂ ਦੀ ਹੋਵੇਗੀ, ਉਹ ਮਾਨਯੋਗ ਕੋਰਟ ਨੇ ਰਾਖਵਾਂ ਰੱਖਿਆ ਹੈ। ਔਰ ਵੱਡੀ ਗੱਲ ਇਹ ਹੈ ਕਿ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਇਸ ਗੱਲ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਇਸ ਪੂਰੀ ਮਤਲਬ ਘਟਨਾ ਨੂੰ ਜਿਹੜਾ ਹੈ ਨਜ਼ਦੀਕ ਤੋਂ ਵੇਖਿਆ ਹੋਏਗਾ ਜਾਂ ਕਿੱਦਾਂ ਹੈ, ਉਹ ਮਾਨਯੋਗ ਕੋਰਟ ਦੇ ਵਿੱਚ ਕੇਸ ਚੱਲਿਆ ਔਰ ਉਸ ਤੋਂ ਬਾਅਦ ਇਹ ਸਾਰਾ ਹੀ ਕੁਝ ਕੋਰਟ ਦੇ ਸਾਹਮਣੇ ਆਇਆ ਔਰ ਮਾਨਯੋਗ ਕੋਰਟ ਨੇ ਦੋਸ਼ੀ ਕਰਾਰ ਦੇ ਦਿੱਤਾ ਹੈ। ਜੈਸੀ ਕਰੋਗੇ ਵੈਸੀ ਭਰੋਗੇ। ਚੰਗਾ ਕਰੋਗੇ ਚੰਗੇ ਫਲ ਖਾਵਾਂਗੇ, ਮੰਦਾ ਕਰੋਗੇ ਤਾਂ ਖੂਹ ਵਿੱਚ ਜਾਵਾਂਗੇ। ਪਾਸਟਰ ਬਾਜਿੰਦਰ ਸਿੰਘ ਜੀ, ਤੁਸੀਂ ਬਹੁਤ ਘਟੀਆ ਹਰਕਤ ਕੀਤੀ ਹੈ। ਤੁਸੀਂ ਵਿਸ਼ਵਾਸ ਤੋੜਿਆ ਲੋਕਾਂ ਦਾ, ਆਪਣੇ ਦੋਸਤਾਂ ਦਾ, ਆਪਣੀ ਸੰਗਤ ਦਾ, ਔਰ ਇਹ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ।